ਡੌਨ 34ਵੇਂ ਸਤਰ ਦਾ ਪਹਿਲਾ ਸਵਾਲ ਕਰਦੇ ਹਨ, "ਤੁਸੀਂ ਪਹਿਲਾਂ ਕਿਹਾ ਸੀ ਕਿ ਅੱਠਵੇਂ ਪੱਧਰ ਜਾਂ ਬੁੱਧੀਮਾਨ ਅਨੰਤਤਾ ਦੀ ਭੇਦ-ਭਰਮ ਪ੍ਰਾਪਤੀ ਕਿਸੇ ਵੀ ਸਮੇਂ, ਸਥਾਨ ਤੇ ਚੱਕਰ ਦੌਰਾਨ ਇੱਕ ਮਨ-ਸਰੀਰ-ਆਤਮਾ ਨੂੰ ਚਾਹੁੰਦੇ ਹੋਏ ਕਟਾਈ ਯੋਗ ਬਣਾਉਂਦੀ ਹੈ। ਜਦ ਇੱਕ ਇਕਾਈ ਇਸ ਅੱਠਵੇਂ ਪੱਧਰ ਨੂੰ ਪਾਰ ਕਰਦੀ ਹੈ ਤਾਂ ਉਹ ਕੀ ਅਨੁਭਵ ਕਰਦੀ ਹੈ?" ਰਾ ਨੇ ਦੱਸਿਆ, "ਹਰ ਇਕਾਈ ਦਾ ਅਨੁਭਵ ਬੁੱਧੀਮਾਨ ਅਨੰਤਤਾ ਦੀ ਧਾਰਾਵਾਂ ਵਿੱਚ ਵਿਅਕਤੀਗਤ ਹੁੰਦਾ ਹੈ। ਕੁਝ ਲੋਕ ਬੇਅੰਤ ਖੁਸ਼ੀ ਮਹਿਸੂਸ ਕਰਦੇ ਹਨ ਤੇ ਕੁਝ ਲੋਕ ਹੋਰਨਾਂ ਦੀ ਮਦਦ ਕਰਨ ਦੀ ਮਜ਼ਬੂਤ ਇੱਛਾ ਰੱਖਦੇ ਹਨ। ਜੋ ਇਕਾਈ ਬੁੱਧੀਮਾਨ ਅਨੰਤਤਾ ਤੱਕ ਪਹੁੰਚਦੀ ਹੈ, ਉਹ ਆਮ ਤੌਰ 'ਤੇ ਇਸ ਅਨੁਭਵ ਨੂੰ ਬਹੁਤ ਗਹਿਰੇ ਅਤੇ ਅਣਕਹੇ ਤਰੀਕੇ ਨਾਲ ਮਹਿਸੂਸ ਕਰਦਾ ਹੈ, ਪਰ ਉਹ ਤੁਰੰਤ ਆਪਣੇ ਜੀਵਨ ਨੂੰ ਖ਼ਤਮ ਕਰਨ ਦੀ ਇੱਛਾ ਨਹੀਂ ਕਰਦੀ। ਇਸ ਦੇ ਬਜਾਏ ਇਹ ਅਨੁਭਵ ਹੋਰਨਾਂ ਦੀ ਮਦਦ ਕਰਨ ਲਈ ਵੱਡੀ ਭਾਵਨਾ ਨਾਲ ਭਰ ਜਾਂਦੀ ਹੈ।" ਡੌਨ ਨੇ ਕਿਹਾ, "ਕੀ ਤੁਸੀਂ ਇਹ ਦੱਸ ਸਕਦੇ ਹੋ ਕਿ ਮੈਂ 1964 ਦੇ ਆਸ-ਪਾਸ ਕੀ ਅਨੁਭਵ ਕੀਤਾ ਸੀ?" "ਮੇਰਾ ਮੰਨਣਾ ਹੈ ਕਿ ਜਦ ਮੈਂ ਧਿਆਨ ਵਿੱਚ ਸੀ ਤਾਂ ਮੈਨੂੰ ਪਤਾ ਚੱਲਿਆ ਕਿ ਮੈਂ ਇੱਕ ਵੱਖਰੀ ਘਣਤਾ ਅਤੇ ਵੱਖਰੇ ਗ੍ਰਹਿ ਵਿੱਚ ਹਾਂ ਅਤੇ ਮੈਂ ਉਸ ਗ੍ਰਹਿ ਉੱਤੇ ਜਾਣ ਦਾ ਅਨੁਭਵ ਕਰਨ ਲੱਗਿਆ। ਕੀ ਤੁਹਾਡੇ ਲਈ ਇਹ ਦੱਸਣਾ ਸੰਭਵ ਹੈ ਕਿ ਇਹ ਕਿਹੋ ਜਿਹਾ ਅਨੁਭਵ ਸੀ?" ਰਾ ਨੇ ਕਿਹਾ, "ਅਸੀਂ ਇਸ ਨੂੰ ਆਜ਼ਾਦੀ ਦੇ ਉਲੰਘਣ ਦੇ ਕਾਰਨ ਪੂਰੀ ਤਰ੍ਹਾਂ ਤਾਂ ਨਹੀਂ ਦੱਸ ਸਕਦੇ, ਪਰ ਅਸੀਂ ਸਿਰਫ਼ ਇੰਨੀ ਸਲਾਹ ਦੇ ਸਕਦੇ ਹਾਂ ਕਿ ਇਕਾਈ, ਯਾਨੀ ਕਿ ਡੌਨ, ਜੋ ਦੂਜਿਆਂ ਵੱਲੋਂ ਸ਼ੁਰੂ ਕੀਤੇ ਗਏ ਸੰਮੋਹਨ ਦੀ ਪ੍ਰਕਿਰਿਆ ਦਾ ਉਪਯੋਗ ਨਹੀਂ ਕਰਨਾ ਚਾਹੁੰਦਾ, ਫਿਰ ਵੀ ਉਸ ਕੋਲ ਇਸ ਵਿਧੀ ਰਾਹੀਂ ਆਪਣੀ ਹੋਂਦ ਬਾਰੇ ਜਾਣਨ ਤੇ ਸਮਝਣ ਦਾ ਮੌਕਾ ਹੈ।" ਡੌਨ ਨੇ ਧੰਨਵਾਦ ਕੀਤਾ ਤੇ ਪੁੱਛਿਆ, "ਕੀ ਤੁਸੀਂ ਕਰਮ ਦੀ ਪਰਿਭਾਸ਼ਾ ਦੱਸ ਸਕਦੇ ਹੋ?" ਰਾ ਨੇ ਕਿਹਾ, "ਸਾਡੇ ਅਨੁਸਾਰ ਕਰਮ ਨੂੰ ਅਸੀਂ ਜੜਤਾਪਨ ਕਹਿ ਸਕਦੇ ਹਾਂ। ਜੋ ਵੀ ਕਰਮ ਕੀਤਾ ਜਾਂਦਾ ਹੈ, ਉਹ ਲਗਾਤਾਰ ਚੱਲਦਾ ਰਹਿੰਦਾ ਹੈ ਜਦ ਤੱਕ ਉਹ ਸੰਤੁਲਨ ਦੀ ਪ੍ਰਕਿਰਿਆ ਰਾਹੀਂ ਪੂਰਾ ਨਹੀਂ ਹੁੰਦਾ। ਇਹ ਸੰਤੁਲਨ ਤਦ ਹੀ ਰੁਕਦਾ ਹੈ ਜਦ ਕੋਈ ਉੱਚਾ ਸਿਧਾਂਤ, ਜਿਸ ਨੂੰ ਤੁਸੀਂ ਬ੍ਰੇਕ ਲਗਾਉਣਾ ਜਾਂ ਰੋਕਣ ਦੀ ਪ੍ਰਕਿਰਿਆ ਨਾਲ ਤੁਲਨਾ ਕਰ ਸਕਦੇ ਹੋ, ਲਾਗੂ ਕੀਤਾ ਜਾਵੇ। ਇਹ ਕਰਮ ਦੀ ਗਤੀ ਨੂੰ ਰੋਕਣ ਦੀ ਪ੍ਰਕਿਰਿਆ ਮੁਆਫ਼ੀ ਕਹੀ ਜਾ ਸਕਦੀ ਹੈ। ਇਹ ਦੋ ਗੱਲਾਂ, ਕਰਮ ਤੇ ਮਾਫ਼ੀ, ਇੱਕ ਦੂਜੇ ਤੋਂ ਵੱਖ ਨਹੀਂ ਹੋ ਸਕਦੀਆਂ। ਜਿਵੇਂ ਇੱਕ ਵਸਤੂ ਹਲਚਲ ਵਿੱਚ ਆ ਜਾਵੇ ਤਾਂ ਉਹ ਆਪੇ ਨਹੀਂ ਰੁਕਦੀ, ਤਿਵੇਂ ਕਰਮ ਵੀ ਆਪਣੇ ਨਤੀਜੇ ਲੈ ਕੇ ਆਉਂਦੇ ਹਨ। ਇਹ ਤਦ ਤੱਕ ਜਾਰੀ ਰਹਿੰਦਾ ਹੈ ਜਦ ਤੱਕ ਤੁਸੀਂ ਉਹਨਾਂ ਨੂੰ ਰੋਕਣ ਲਈ ਮਾਫ਼ੀ ਵਰਗਾ ਕੋਈ ਉੱਚਾ ਹੱਲ ਨਹੀਂ ਲੱਭਦੇ। ਜੇਕਰ ਕੋਈ ਵਿਅਕਤੀ ਆਪਣੇ ਜੀਵਨ ਵਿੱਚ ਕਰਮ ਬਣਾ ਲੈਂਦਾ ਹੈ ਤਾਂ ਕੀ ਉਹ ਡੌਨ ਦਾ ਅਗਲਾ ਸਵਾਲ ਕਿ ਜੇਕਰ ਕੋਈ ਵਿਅਕਤੀ ਆਪਣੇ ਜੀਵਨ ਵਿੱਚ ਕਰਮ ਬਣਾ ਲੈਂਦਾ ਹੈ, ਤਾਂ ਕੀ ਉਹਨਾਂ ਲਈ ਕੁਝ ਅਜਿਹੀ ਯੋਜਨਾ ਹੁੰਦੀ ਹੈ ਜੋ ਉਹਨਾਂ ਨੂੰ ਐਸੇ ਤਜਰਬੇ ਦਿਵਾਏ ਜਿਨ੍ਹਾਂ ਰਾਹੀਂ ਉਹ ਮਾਫ਼ੀ ਦੇ ਬਿੰਦੂ ਤੱਕ ਪਹੁੰਚ ਸਕਣ ਅਤੇ ਆਪਣਾ ਕਰਮ ਖਤਮ ਕਰ ਸਕਣ? ਰਾ ਨੇ ਕਿਹਾ, ਇਹ ਆਮ ਤੌਰ 'ਤੇ ਸਹੀ ਹੈ। ਹਾਲਾਂਕਿ ਕੋਈ ਵੀ ਵਿਅਕਤੀ ਜਾਂ ਉਸ ਨਾਲ ਜੁੜੇ ਹੋਰ ਵਿਅਕਤੀ ਕਿਸੇ ਵੀ ਵੇਲੇ ਸਮਝ, ਸਵੀਕਾਰਤਾ ਅਤੇ ਮਾਫ਼ੀ ਰਾਹੀਂ ਕਰਮ ਦੇ ਅਸਰ ਨੂੰ ਹਲਕਾ ਕਰ ਸਕਦੇ ਹਨ। ਇਹ ਜੀਵਨ ਦੇ ਕਿਸੇ ਵੀ ਮੋੜ 'ਤੇ ਹੋ ਸਕਦਾ ਹੈ। ਇਸ ਤਰ੍ਹਾਂ ਜੋ ਵੀ ਵਿਅਕਤੀ ਕਿਸੇ ਕੰਮ ਨੂੰ ਸ਼ੁਰੂ ਕਰਦਾ ਹੈ, ਉਹ ਆਪ ਉਸ ਨੂੰ ਮਾਫ਼ ਕਰ ਸਕਦਾ ਹੈ ਅਤੇ ਦੁਬਾਰਾ ਉਹੀ ਗਲਤੀ ਨਹੀਂ ਕਰਦਾ। ਇਹ ਮਾਫ਼ੀ ਕਰਮ ਨੂੰ ਰੋਕਣ ਜਾਂ ਖਤਮ ਕਰਨ ਦਾ ਕੰਮ ਕਰਦੀ ਹੈ। ਡੌਨ ਨੇ ਧੰਨਵਾਦ ਕੀਤਾ ਤੇ ਪੁੱਛਿਆ, ਕੀ ਤੁਸੀਂ ਪਿਛਲੇ ਸਤਰ ਵਿੱਚੋਂ ਕੁਝ ਉਦਾਹਰਨਾਂ ਦੇ ਸਕਦੇ ਹੋ ਜਿੱਥੇ ਅਣਪ੍ਰਕਾਸ਼ਿਤ ਆਪ ਸਿੱਖਣ ਲਈ ਉਤਪ੍ਰੇਰਕ ਪੈਦਾ ਕਰਦਾ ਹੈ? ਰਾ ਨੇ ਕਿਹਾ, ਅਸੀਂ ਵੇਖਿਆ ਹੈ ਕਿ ਤੁਹਾਡੀ ਰੁਚੀ ਦਰਦ ਦੇ ਉਤਪ੍ਰੇਰਕ ਵਿੱਚ ਹੈ। ਇਹ ਤਜਰਬਾ ਤੁਹਾਡੇ ਲੋਕਾਂ ਵਿੱਚ ਸਭ ਤੋਂ ਆਮ ਹੈ। ਦਰਦ ਸਰੀਰਕ ਹੋ ਸਕਦਾ ਹੈ, ਪਰ ਵਧੇਰੇ ਅਕਸਰ ਇਹ ਮਾਨਸਿਕ ਅਤੇ ਭਾਵਨਾਤਮਕ ਹੁੰਦਾ ਹੈ। ਕੁਝ ਹਾਲਾਤਾਂ ਵਿੱਚ ਇਹ ਆਤਮਿਕ ਪੱਧਰ 'ਤੇ ਵੀ ਹੁੰਦਾ ਹੈ। ਇਹ ਸਿਖਲਾਈ ਦਾ ਇੱਕ ਮੌਕਾ ਬਣਾਉਂਦਾ ਹੈ। ਸਿੱਖਣ ਵਾਲੇ ਪਾਠ ਵੱਖ-ਵੱਖ ਹੋ ਸਕਦੇ ਹਨ, ਪਰ ਜ਼ਿਆਦਾਤਰ ਇਹਨਾਂ ਵਿੱਚ ਸਹਿਜਤਾ, ਸਹਿਣਸ਼ੀਲਤਾ ਅਤੇ ਹਲਕੇ ਹੱਥ ਨਾਲ ਜੀਵਨ ਜਿਊਣ ਦੀ ਸਮਰੱਥਾ ਸ਼ਾਮਿਲ ਹੁੰਦੀ ਹੈ। ਅਕਸਰ ਜਦੋਂ ਕੋਈ ਭਾਵਨਾਤਮਕ ਦਰਦ ਹੋਵੇ, ਜਿਵੇਂ ਕਿ ਕਿਸੇ ਪਿਆਰੇ ਵਿਅਕਤੀ ਦੀ ਮੌਤ ਜਾਂ ਹੋਰ ਕਿਸੇ ਤਰ੍ਹਾਂ ਦੀ ਹਾਨੀ, ਤਾਂ ਇਹ ਮਾਫ਼ੀ ਅਤੇ ਸਮਝ ਵਧਾਉਣ ਦੀ ਬਜਾਏ ਰੁੱਖਾਪਨ, ਬੇਸਬਰੀ ਤੇ ਉਦਾਸੀ ਪੈਦਾ ਕਰ ਸਕਦਾ ਹੈ। ਇਹ ਉਹ ਉਤਪ੍ਰੇਰਕ ਹੈ ਜੋ ਗਲਤ ਰਾਹ ਉੱਤੇ ਚਲਾ ਜਾਂਦਾ ਹੈ। ਜੇਕਰ ਅਜਿਹਾ ਹੋਵੇ ਤਾਂ ਜੀਵਨ ਵੱਲੋਂ ਹੋਰ ਉਤਪ੍ਰੇਰਕ ਦਿੱਤਾ ਜਾਂਦਾ ਹੈ ਤਾਂ ਜੋ ਅਣਪ੍ਰਕਾਸ਼ਿਤ ਸਵੈ ਨੂੰ ਹੋਰ ਮੌਕੇ ਮਿਲਣ ਤਾਂ ਕਿ ਉਹ ਆਪਣੇ ਅੰਦਰਲੇ ਖੁਸ਼ਹਾਲ ਅਤੇ ਪੂਰਨ ਰਚਨਹਾਰ ਨੂੰ ਭਾਲ ਸਕੇ। ਡੌਨ ਨੇ ਸਵਾਲ ਕੀਤਾ, ਜਿਸ ਨੂੰ ਅਸੀਂ ਸੰਕਰਾਮਕ ਬਿਮਾਰੀਆਂ ਜਾਂ ਛੂਤ ਦੀਆਂ ਬਿਮਾਰੀਆਂ ਕਹਿੰਦੇ ਹਾਂ, ਉਹ ਅਣਪ੍ਰਕਾਸ਼ਿਤ ਸਵੈ ਨਾਲ ਸੰਬੰਧਿਤ ਇਸ ਪ੍ਰਕਿਰਿਆ ਵਿੱਚ ਕੋਈ ਭੂਮਿਕਾ ਨਿਭਾਉਂਦੀਆਂ ਹਨ? ਰਾ ਨੇ ਕਿਹਾ, ਜਿਨ੍ਹਾਂ ਨੂੰ ਤੁਸੀਂ ਛੂਤ ਦੀਆਂ ਬਿਮਾਰੀਆਂ ਕਹਿੰਦੇ ਹੋ, ਇਹ ਦੂਜੀ ਕਣਤਾ ਵਾਲੀਆਂ ਉਹ ਇਕਾਈਆਂ ਹਨ ਜੋ ਇਸ ਤਰ੍ਹਾਂ ਦੇ ਉਤਪ੍ਰੇਰਕ ਲਈ ਇੱਕ ਮੌਕਾ ਪ੍ਰਦਾਨ ਕਰਦੀਆਂ ਹਨ। ਜੇਕਰ ਇਹ ਉਤਪ੍ਰੇਰਕ ਜ਼ਰੂਰੀ ਨਹੀਂ, ਤਾਂ ਇਹ ਦੂਜੀ ਕਣਤਾ ਵਾਲੇ ਜੀਵ, ਜਿਵੇਂ ਕਿ ਤੁਸੀਂ ਉਹਨਾਂ ਨੂੰ ਕਹਿੰਦੇ ਹੋ, ਕੋਈ ਪ੍ਰਭਾਵ ਨਹੀਂ ਪਾਉਂਦੇ। ਹਰ ਹਾਲਤ ਵੱਖਰੀ ਹੋ ਸਕਦੀ ਹੈ, ਇਸ ਕਰਕੇ ਅਸੀਂ ਕੇਵਲ ਆਮ ਤਰੀਕੇ ਨਾਲ ਹੋਣ ਵਾਲੀਆਂ ਗੱਲਾਂ ਬਾਰੇ ਹੀ ਦੱਸ ਸਕਦੇ ਹਾਂ।
ਡੌਨ ਨੇ ਪੁੱਛਿਆ, ਜਨਮ ਦੋਸ਼ ਬਰਥ ਡਿਫੈਕਟਸ ਦੀ ਪ੍ਰਕਿਰਿਆ ਇਸ ਵਿੱਚ ਕੀ ਭੂਮਿਕਾ ਨਿਭਾਉਂਦੀ ਹੈ? ਰਾ ਨੇ ਕਿਹਾ, ਇਹ ਤੁਹਾਡੇ ਦਿਮਾਗ-ਸਰੀਰ ਦੇ ਵੱਲੋਂ ਕੀਤੇ ਗਏ ਪ੍ਰੋਗਰਾਮਿੰਗ ਦਾ ਇੱਕ ਹਿੱਸਾ ਹੈ, ਜੋ ਤੀਜੀ ਘਣਤਾ ਵਿੱਚ ਦਿਮਾਗ-ਸਰੀਰ-ਆਤਮਾ ਵਿੱਚ ਪੂਰਨ ਰੂਪ ਨਾਲ ਮੈਨੀਫੈਸਟ ਹੁੰਦਾ ਹੈ। ਇਹ ਖਾਮੀਆਂ ਉਹਨਾਂ ਸੀਮਾਵਾਂ ਵਾਂਗ ਹੁੰਦੀਆਂ ਹਨ ਜੋ ਜੀਵ ਦੀ ਸਮੁੱਚੀ ਅਨੁਭਵ ਯਾਤਰਾ ਦਾ ਹਿੱਸਾ ਬਣਦੀਆਂ ਹਨ। ਇਸ ਵਿੱਚ ਉਹ ਅਨੁਵੰਸ਼ਿਕ ਗੁਣ ਵੀ ਸ਼ਾਮਿਲ ਹਨ ਜਿਨ੍ਹਾਂ ਨੂੰ ਤੁਸੀਂ ਜੈਨੇਟਿਕ ਪ੍ਰਵੀਣਤਾ ਵੀ ਕਹਿ ਸਕਦੇ ਹੋ। ਡੌਨ ਨੇ ਪੁੱਛਿਆ, ਕੀ ਤੁਸੀਂ ਸਮਾਜਿਕ ਸਵੈ ਨਾਲ ਜੁੜੇ ਹੋਏ ਸਵੈ ਬਾਰੇ ਵੀ ਉਹੀ ਤਰੀਕੇ ਦੀ ਜਾਣਕਾਰੀ ਦੇ ਸਕਦੇ ਹੋ? ਰਾ ਨੇ ਕਿਹਾ, ਅਣਪ੍ਰਕਾਸ਼ਿਤ ਸਵੈ ਜੀਵਨ ਵਿੱਚ ਵੱਖ-ਵੱਖ ਪਾਠ ਸਿੱਖ ਸਕਦਾ ਹੈ, ਜੋ ਮਨ, ਸਰੀਰ ਅਤੇ ਆਤਮਾ ਦੇ ਊਰਜਾ ਕੇਂਦਰਾਂ ਨੂੰ ਵਿਕਸਿਤ ਕਰਦੇ ਹਨ। ਸਮਾਜ ਅਤੇ ਵਿਅਕਤੀ ਦੇ ਸੰਬੰਧ ਜ਼ਿਆਦਾਤਰ ਦੂਜੇ ਅਤੇ ਤੀਜੇ ਚੱਕਰਾਂ ਨਾਲ ਜੁੜੇ ਹੁੰਦੇ ਹਨ। ਜਿੰਨੇ ਵੀ ਲੋਕ ਸਮਾਜ ਨੂੰ ਬਦਲਣ ਜਾਂ ਨਵਾਂ ਬਣਾਉਣ ਦੀ ਕੋਸ਼ਿਸ਼ ਕਰਦੇ ਹਨ, ਉਹ ਅਕਸਰ ਸੋਚਦੇ ਹਨ ਕਿ ਉਹ ਸਹੀ ਹਨ ਜਾਂ ਉਹਨਾਂ ਕੋਲ ਸਮਾਜ ਨੂੰ ਠੀਕ ਕਰਨ ਦੇ ਹੱਲ ਹਨ। ਇਹ ਯਾਤਰਾ ਨੈਗੇਟਿਵ ਤੋਂ ਪੌਜ਼ੀਟਿਵ ਦਿਸ਼ਾ ਵੱਲ ਹੋ ਸਕਦੀ ਹੈ ਅਤੇ ਦੋਵਾਂ ਹੀ ਊਰਜਾ ਕੇਂਦਰ ਨੂੰ ਸਰਗਰਮ ਕਰ ਸਕਦੇ ਹਨ। ਕੁਝ ਲੋਕ ਸਮਾਜ ਦੀ ਮਦਦ ਹਰੇ ਕਿਰਨ ਜਾਂ ਇਸ ਤੋਂ ਉੱਚੀ ਊਰਜਾ ਨਾਲ ਕਰਦੇ ਹਨ। ਪਰ ਇਹ ਗਿਣਤੀ ਘੱਟ ਹੁੰਦੀ ਹੈ, ਕਿਉਂਕਿ ਚੌਥੀ ਕਿਰਨ ਦੀ ਸਮਝ ਦੱਸਦੀ ਹੈ ਕਿ ਨਿਸ਼ਕਾਮ ਅਤੇ ਮੁਫ਼ਤ ਪ੍ਰੇਮ ਰਾਜਨੀਤੀ ਜਾਂ ਲੋਕਾਂ ਨੂੰ ਬਦਲਣ ਨਾਲੋਂ ਵਧੀਆ ਹੈ। ਡੌਨ ਸਵਾਲ ਕਰਦੇ ਹਨ, ਜੇਕਰ ਕੋਈ ਵਿਅਕਤੀ ਸਮਾਜ ਲਈ ਚੰਗਾ ਕੰਮ ਕਰਦਾ ਹੋਵੇ ਤਾਂ ਉਸਦੇ ਪੀਲੇ ਕਿਰਨ 'ਤੇ ਕੀ ਅਸਰ ਪੈਂਦਾ ਹੈ? ਇਸ ਤੋਂ ਉਲਟ, ਜੇਕਰ ਕੋਈ ਸਮਾਜ 'ਤੇ ਆਪਣਾ ਸ਼ਾਸਨ ਲੱਦਣਾ ਚਾਹੇ ਤਾਂ ਉਸਦੇ ਪੀਲੇ ਕਿਰਨ ਵਿੱਚ ਕੀ ਫਰਕ ਹੋਵੇਗਾ? ਰਾ ਨੇ ਕਿਹਾ, ਚਲੋ ਅਸੀਂ ਦੋ ਅਜਿਹੀਆਂ ਸਾਕਾਰੀ ਆਤਮਾਵਾਂ ਦਾ ਉਦਾਹਰਣ ਲਈਏ ਜੋ ਹੁਣ ਤੁਹਾਡੇ ਭੌਤਿਕ ਸੰਸਾਰ ਵਿੱਚ ਨਹੀਂ ਹਨ। ਪਹਿਲਾ ਉਦਾਹਰਣ ਐਲਬਰਟ ਦਾ ਹੈ। ਇਹ ਵਿਅਕਤੀ ਇੱਕ ਬਰਬਰ ਸਮਾਜ ਵਿੱਚ ਗਿਆ ਤਾਂ ਉੱਥੇ ਚੰਗਿਆਈ ਜਾਂ ਹੀਲਿੰਗ ਕਰ ਸਕੇ। ਇਸਨੇ ਬਹੁਤ ਜ਼ਿਆਦਾ ਐਨਰਜੀ ਅਤੇ ਪੈਸਾ ਇਕੱਠਾ ਕਰਕੇ ਲੋਕਾਂ ਦੀ ਮਦਦ ਕੀਤੀ। ਇਹ ਹਰੇ ਕਿਰਨ ਦੀ ਊਰਜਾ ਵਰਤਦਾ ਸੀ, ਕਿਉਂਕਿ ਇਹ ਲੋਕਾਂ ਦੀ ਚੰਗਿਆਈ ਕਰਦਾ ਅਤੇ ਸੰਗੀਤ ਪ੍ਰੇਮੀ ਵੀ ਸੀ। ਇਸਦਾ ਪੀਲਾ ਕਿਰਨ ਬਹੁਤ ਚਮਕਦਾਰ ਸੀ, ਕਿਉਂਕਿ ਇਸਨੂੰ ਧਨ ਇਕੱਠਾ ਕਰਨ ਅਤੇ ਆਪਣੀ ਮਦਦ ਵਾਲੀ ਕਾਰਗੁਜ਼ਾਰੀ ਨੂੰ ਫੈਲਾਉਣ ਲਈ ਬਹੁਤ ਮਿਹਨਤ ਕਰਨੀ ਪਈ, ਪਰ ਇਸਦੇ ਹਰੇ ਅਤੇ ਨੀਲੇ ਚੱਕਰ ਵੀ ਬਹੁਤ ਤਾਕਤਵਰ ਸਨ। ਦੂਜਾ ਉਦਾਹਰਣ ਹੈ ਮਾਰਟਿਨ ਦਾ। ਇਹ ਵਿਅਕਤੀ ਜ਼ਿਆਦਾਤਰ ਨਕਾਰਾਤਮਕ ਊਰਜਾ ਨਾਰੰਗੀ ਤੇ ਪੀਲੀ ਕਿਰਨ ਵਿੱਚ ਰਿਹਾ।
ਪਰ ਇਸਦਾ ਹਰਾ ਕਿਰਨ ਖੁੱਲ੍ਹਾ ਰਿਹਾ। ਇਹ ਕਈ ਤਰ੍ਹਾਂ ਦੇ ਇਮਤਿਹਾਨਾਂ ਵਿੱਚੋਂ ਗੁਜ਼ਰਿਆ, ਪਰ ਦੂਜਿਆਂ ਦੀ ਸੇਵਾ ਕਰਦਾ ਕਰਦਾ ਇਹ ਪੋਜ਼ੀਟਿਵ ਵੱਲ ਹੋਰ ਵੱਧ ਗਿਆ। ਮਤਲਬ ਜੇਕਰ ਕੋਈ ਆਤਮਾ ਚੰਗਾ ਕੰਮ ਕਰੇ ਤਾਂ ਉਸਦਾ ਪੀਲਾ ਕਿਰਨ ਚਮਕਦਾਰ ਤੇ ਮਜ਼ਬੂਤ ਹੁੰਦਾ ਹੈ। ਜੇਕਰ ਉੱਚ ਪੱਧਰ ਦੀ ਊਰਜਾ, ਯਾਨੀ ਕਿ ਹਰੀ ਕਿਰਨ ਤੇ ਨੀਲੀ ਕਿਰਨ ਐਕਟਿਵ ਹੋ ਜਾਵੇ ਤਾਂ ਨਿਚਲੇ ਚੱਕਰ ਵੀ ਸੰਤੁਲਿਤ ਹੋ ਜਾਂਦੇ ਹਨ। ਕਈ ਵਾਰ ਜੇਕਰ ਕੋਈ ਨੈਗੇਟਿਵ ਤਰੀਕੇ ਨਾਲ ਸ਼ੁਰੂ ਕਰੇ, ਪਰ ਦੂਜਿਆਂ ਦੀ ਮਦਦ ਜਾਰੀ ਰੱਖੇ ਤਾਂ ਉਹ ਹੌਲੀ-ਹੌਲੀ ਪੋਜ਼ੀਟਿਵ ਵੱਲ ਮੁੜ ਸਕਦਾ ਹੈ।